ਬਾਈ ਜੀ, ਤੁਸੀਂ ਹੈਰਾਨੀ ਦੀ ਗੱਲ ਆ, ਮੈਂ ਵੀ ਅੱਜ ਹੁਣੇ ਵੀਡੀਓ ਦੇਖੀ ਆ। ਮਧੀਰ ਜਿਹੜੇ ਕੈਂਡੀਡੇਟ ਆ, ਕਾਂਗਰਸ ਦੇ ਕੈਂਡੀਡੇਟ ਆ ਤੇ ਸਾਡੇ ਕੈਂਡੀਡੇਟ, ਉਹ ਇਕੱਠੇ ਜੱਫੀਆਂ ਪਾਈ ਖੜੀਆਂ, ਦੋਨੋਂ ਲੇਡੀਜ਼ ਆ, ਤੇ ਦੋਨਾਂ ਹੀ ਬਿਆਨ ਦੇਈ ਜਾਂਦੀਆਂ ਵੀ ਕੁਝ ਨਹੀਂ ਹੋਇਆ ਇੱਥੇ, ਐਵੇਂ ਚੱਕ ਕੇ ਲਾਲਾ ਲਾਲਾ ਕਰਕੇ ਪੋਸਟਪੋਨ ਕਰਤੀ ਜੀ ਕਿ ਫਿਰ ਦੁਬਾਰਾ ਰੀਪੋਲ ਹੋਊਗੀ। ਇਵੇਂ ਜਿਵੇਂ ਇੱਥੇ ਹੋਇਆ ਬਾਈ ਜੀ। ਹੁਣ ਵੀ ਅਸੀਂ ਬਵਾਣੀਏ ਬੈਠੇ ਆ, ਪੋਲਿੰਗ ਬੂਥ ਜਿਹੜਾ ਗੇਟ ਆ ਜਿੱਥੇ ਵੋਟਾਂ ਪੈਂਦੀਆਂ, ਉੱਥੋਂ ਘੱਟੋ ਘੱਟ 200 ਮੀਟਰ ਦੂਰ ਆ ਅਸੀਂ, 200-300 ਮੀਟਰ ਦੂਰ ਆ। ਇੱਥੇ ਅਸੀਂ ਆਪਦੇ ਵਰਕਰਾਂ ਨੂੰ ਉਹਦੇ ਵੀ ਅਸੀਂ ਐਂ ਹੀ ਮਿਲ ਕੇ ਵਾਪਸ ਚਲੇ ਗਏ ਆ। ਕੋਈ ਰੌਲਾ ਰੱਪਾ ਨਹੀਂ ਜੀ ਇਹਨਾਂ ਨੂੰ ਤਾਂ। ਇਹ ਤਾਂ ਦਿੱਲੀ ਬੈਠੇ ਹੀ ਰੌਲਾ ਪਾਈ ਗਿਆ ਬਾਈ ਜੀ। ਦਿੱਲੀ ਬੈਠਾ ਹੀ ਇਹ ਕਾਂਗਰਸ ਪ੍ਰਧਾਨ ਤਾਂ ਰੌਲਾ ਪਾਈ ਗਿਆ, ਹਾਏ ਐ ਹੋ ਗਿਆ, ਹਾਏ, ਅੱਜ ਵੀ ਨਹੀਂ ਆਇਆ, ਆਪਦੇ ਵਰਕਰਾਂ ਨਾਲ ਖੜਦਾ ਹੀ ਨਹੀਂ। ਅਸੀਂ ਆਪਦੇ ਵਰਕਰਾਂ 'ਚ ਅੱਜ ਵੀ ਬੈਠੇ ਆ, ਆਹ ਤੁਹਾਡੇ ਸਾਹਮਣੇ ਬੈਠੇ ਆ ਜੀ ਇੱਥੇ। ਜਦੋਂ ਵਿਹਲੇ ਹੋਗੇ ਸਾਰੇ ਸੁੱਖ ਸ਼ਾਂਤੀ ਨਾਲ ਜਾਵੋਗੇ। ਜੇ ਇਹਨਾਂ ਨੂੰ ਹਜੇ ਵੀ ਕੋਈ ਪ੍ਰੋਬਲਮ ਲੱਗਦੀ ਹੈ, ਸਾਡੇ ਵੱਲੋਂ ਕੱਲ੍ਹ ਨੂੰ ਦੁਬਾਰਾ ਫੇਰ ਪਵਾ ਲੈਣ ਜੀ ਇੱਕ ਵਾਰੀ, ਜੇ ਕੋਈ ਫੇਰ ਇਹਨਾਂ ਨੂੰ ਕੋਈ ਸ਼ੰਕਾ ਦੂਰ ਹੁੰਦੀ ਹੈ ਤਾਂ। ਵੈਸੇ ਗੱਲਬਾਤ ਕੋਈ ਹੋਈ ਨਹੀਂ ਸੀ ਜੀ ਇਹੋ ਜਿਹੀ। ਬਹੁਤ ਵਧੀਆ ਮਾਹੌਲ ਆ ਜੀ, ਮਾਹੌਲ ਉਦੋਂ ਵੀ ਬਹੁਤ ਵਧੀਆ ਸੀ, ਪਰਸੋਂ ਵੀ। ਅਸੀਂ ਵੀ ਇੱਥੋਂ ਹੀ ਆਪਦੇ ਵਰਕਰਾਂ ਨੂੰ ਮਿਲ ਕੇ ਵਾਪਸ ਚਲੇ ਗਏ ਸੀ। ਅੱਜ ਬਿਲਕੁਲ ਸ਼ਾਂਤਮਈ ਮਾਹੌਲ ਆ ਜੀ ਤੇ ਮੇਰੇ ਖਿਆਲ ਮੈਨੂੰ ਜਿੱਥੋਂ ਤੱਕ ਦੱਸਿਆ 500 ਵੋਟ ਦੇ ਕਰੀਬ ਕਰੀਬ ਇੱਥੋਂ ਪੋਲ ਹੋ ਗਈ ਜੀ ਇਦੋਂ ਪਹਿਲਾਂ, ਤੇ ਬੜੇ ਵਧੀਆ ਸੋਹਣੇ ਤਰੀਕੇ ਨਾਲ ਪੋਲ ਹੋਈ ਜਾਂਦੇ ਆ। ਤੇ ਹੁਣੇ ਉਹ ਮੈਡਮ ਜਿਹੜੇ ਇਹਦੇ ਘਰੋਂ ਆ ਰਾਜੇ ਵੜਿੰਗ ਦੇ, ਅੰਮ੍ਰਿਤਾ ਵੜਿੰਗ, ਉਹ ਵੀ ਆ ਕੇ ਗਏ ਆ ਜੀ, ਉਹ ਵੀ ਆਪਦੇ ਮਿਲ ਮੁਲ ਕੇ ਗਏ। ਅੱਜ ਆਏ ਆ ਤੁਹਾਡੇ ਇੰਨੇ ਵਾਰੀ ਸੱਦਿਆਂ ਤੋਂ। ਤੇ ਅਸੀਂ ਤਾਂ ਆਪਦੇ ਵਰਕਰਾਂ ਨਾਲ ਹੀ ਰਹਿਣਾ ਜੀ। ਹੁਣ ਵੀ ਇੱਥੇ ਬੈਠਾ, ਜੇ ਆਵਾਜ਼ ਮਾਰਨੀ 5 ਮਿੰਟਾਂ ਨੂੰ ਫੇਰ ਆ ਜਾਊਂ, ਮੈਂ ਕਿੱਥੇ ਜਾਣਾ ਜੀ। ਬਾਈ ਜੀ, ਮੇਰੀ ਇੱਕ ਗੱਲ ਸੁਣੋਗੇ? ਜਦੋਂ ਕਾਂਗਰਸ ਜਿਹੜੀ ਕੈਂਡੀਡੇਟ ਆ ਬਲਾਕ ਸੰਮਤੀ ਦੇ ਜੀ ਉੱਥੋਂ ਮਧੀਰ ਤੋਂ, ਉਹ ਤਾਂ ਕਹੀ ਜਾਂਦੀ ਖੁਦ ਵੀ ਕੋਈ ਇੱਥੇ ਕੁਝ ਵੀ ਰੌਲਾ ਨਹੀਂ ਹੋਇਆ, ਰੱਪਾ ਨਹੀਂ ਹੋਇਆ, ਐਵੇਂ ਲਾਲਾ ਲਾਲਾ ਕਰਕੇ ਵੋਟਾਂ ਦੁਬਾਰਾ ਪਵਾਤੀਆਂ। ਤੇ ਹੁਣ ਅੰਮ੍ਰਿਤਾ ਵੜਿੰਗ ਤਾਂ ਵੜੀ ਅੱਜ ਆ ਜੀ ਆਪਦੇ ਹਲਕੇ 'ਚ, ਲੋਕਾਂ ਨੂੰ ਉੱਥੋਂ ਬੈਠੇ ਹੀ ਦਲੇਰੀਆਂ ਦੇਈ ਜਾਂਦੇ ਢਾਡੀਆਂ ਵਾਂਗੂ ਵੀ ਚੱਕ ਦਿਓ ਫੱਟੇ, ਅਨੰਦਪੁਰ ਸਾਹਿਬ ਜਿੱਤ ਕੇ ਹਟਣਾ, ਤੇ ਆਪ ਆਉਂਦੇ ਨਹੀਂ ਬਾਈ ਜੀ। ਕਾਊਂਟਿੰਗ 'ਚ ਦੇਖੋ ਇਹਨਾਂ ਨੇ ਸ਼ੰਕਾ ਜ਼ਰੂਰ ਉਠਾਈ ਹੈ, ਪਰ ਅਸੀਂ ਤਾਂ ਪਹਿਲਾਂ ਹੀ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਤੋਂ ਵੀ, ਵੀ ਵੱਧ ਤੋਂ ਵੱਧ ਜਿੰਨੀ ਵੀ ਵੀਡੀਓਗ੍ਰਾਫੀ ਕਰਾਈ ਜਾਵੇ ਬਾਈ ਜੀ, ਜਿਹੜੇ ਕੋਈ ਸ਼ੰਕਿਆ ਦੂਰ ਹੋ ਜਾਣਗੇ। ਉੱਥੇ ਜਾਣ ਦੀ ਤਾਂ ਤਾਂ ਲੋੜ ਆ ਨਾ ਜੇ ਅਸੀਂ ਕਹੀਏ ਵੀ ਨਹੀਂ ਹੋਣ ਦਿੰਦੇ। ਅਸੀਂ ਤਾਂ ਕਹੀ ਜਾਂਦੇ ਜੀ, ਦੋ ਦੀ ਥਾਂ ਚਾਰ ਕੈਮਰੇ ਲਾਓ, ਵੀਡੀਓਗ੍ਰਾਫੀ ਪੂਰੀ ਕਰੋ ਜੀ। ਬਾਈ ਜੀ, ਮੈਂ ਇੱਕ ਗੱਲ ਦੱਸਾਂ ਬਾਈ, ਡਿੰਪੀ ਵਾਲੀ ਐਮਐਲਏ ਸਾਹਿਬ ਵਾਲੀ ਗੱਲ ਤਾਂ ਠੀਕ ਹੈ, ਇਹ ਥੋੜਾ ਜਿਹਾ ਡਿਪਰੈਸ਼ਨ 'ਚ ਤਾਂ ਹੈਗਾ। ਐਵੇਂ ਮੈਂ ਤੁਹਾਨੂੰ ਕਹਾਂ ਵੀ ਹੈ ਨਹੀਂਗਾ। ਬਿਨਾਂ ਗੱਲੋਂ ਬਾਈ ਜੀ ਗੱਲਾਂ ਬਾਤਾਂ 'ਚ ਤੁਹਾਡੇ ਸਾਹਮਣੇ ਕੀ ਕੁਝ ਬੋਲੀ ਜਾਂਦੇ ਆ। ਉਹ ਬੂਟਾ ਸਿੰਘ ਵਿਚਾਰੇ ਦੇ ਸਿਵੇ ਨੂੰ ਫਰੋਲੀ ਜਾਂਦੇ ਆ, ਹੋਰ ਇੱਧਰੋਂ ਉਰਲੀਆਂ ਪਰਲੀਆਂ ਮਾਰੀ ਜਾਂਦੇ ਆ, ਜਾਂ ਜਿਵੇਂ ਇਹਨਾਂ ਦਾ ਕੈਂਡੀਡੇਟ ਸੀ ਅੱਗੇ ਪਿੰਡ ਦਾ ਤਾਂ ਉਹਦੇ ਕੋਲੇ ਖੜਾ ਸੀ ਵੀ ਕੁੱਤਾ ਮਾਨ ਨਹੀਂ ਹੁੰਦਾ। ਸੋ ਇਹੋ ਜਿਹੀਆਂ ਗੱਲਾਂ ਨਾਲ ਮੈਨੂੰ ਤਾਂ ਲੱਗਦਾ ਮਾਨਸਿਕ ਸੰਤੁਲਨ ਵਿਗੜ ਗਿਆ ਜੀ। ਜਦੋਂ ਦੇ ਗਿੱਦੜਬਾਹਾ ਤੋਂ ਇਹ ਹਾਰ ਗਏ ਤਾਂ ਹੁਣ ਇਹ ਆਪਦੀ ਪੁਰਾਣੀ ਖੋਈ ਹੋਈ ਜ਼ਮੀਨ ਭਾਲਦੇ ਆ ਜੀ, ਉਹ ਉੱਥੇ ਆਉਂਦੀ ਨਹੀਂ। ਆਹ ਰੌਲਾ। ਸਾਡੇ ਨੂੰ ਸਾਨੂੰ ਵੱਧ ਪਊਗੀ। ਜੇ ਇਹਨਾਂ ਨੂੰ ਫੇਰ ਵੀ ਕੋਈ ਸ਼ੰਕਾ ਤਾਂ ਫਿਰ ਕੱਲ੍ਹ ਨੂੰ ਫੇਰ ਪਵਾ ਲਓ ਭਾਵੇਂ, ਸਾਨੂੰ ਕੋਈ ਚੱਕਰ ਨਹੀਂ। ਸਾਡੇ ਵੱਲੋਂ ਤਾਂ ਚਾਰ ਵਾਰੀ ਪਵਾ ਲਓ ਜੀ, ਹੋਰ ਪਵਾ ਲਓ ਇੱਕ ਵਾਰੀ। ਕੋਈ ਰੌਲਾ ਹੋਵੇ ਤਾਂ। ਸਾਨੂੰ ਤਾਂ ਪਹਿਲਾਂ ਵੀ ਕੋਈ ਰੌਲਾ ਨਹੀਂ ਜੀ, ਹੁਣ ਵੀ ਕੋਈ ਰੌਲਾ ਨਹੀਂ ਜੀ।